ਤੇ ਹਾਂਜੀ ਵੀਰੋ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ Vlog ਦੇ ਵਿੱਚ। ਬਾਈ ਕਹਿੰਦਾ ਅੱਜ ਦੀ ਵੀਡੀਓ ਆ ਕਿਹੜੀ, ਇਹ ਤੁਹਾਡੇ ਸਾਰਿਆਂ ਲਈ ਆ। ਤੁਸੀਂ ਆਪ ਕਹੋਗੇ ਕਮੈਂਟਾਂ ਵਿੱਚ ਵੀ ਇਹ ਵੀਡੀਓ ਤੂੰ ਪਹਿਲਾਂ ਕਿਉਂ ਨਹੀਂ ਪਾਈ ਹੈਗੀ ਤੇ ਕਿਉਂ ਨਹੀਂ ਦੱਸਿਆ ਸਾਨੂੰ ਇਹ। ਤੇ ਬਾਈ ਤੁਹਾਨੂੰ ਜਦ ਤੱਕ ਦੱਸ ਦਿੱਤਾ ਤੁਹਾਨੂੰ ਹੈ ਨਹੀਂਗਾ, ਤੁਹਾਨੂੰ ਇਹ ਚੀਜ਼ ਦਿਖਾ ਕੇ ਤੁਹਾਨੂੰ ਵੱਧ ਪਤਾ ਲੱਗੂਗਾ। ਤੇ ਬਾਈ ਇਹ ਵੀਡੀਓ ਸਕਿਪ ਕਰਕੇ ਨਾ ਦੇਖਿਓ, ਫਿਰ ਤੁਹਾਨੂੰ ਨਹੀਂ ਪਤਾ ਨਹੀਂ ਲੱਗਣਾ ਹੈਗਾ। ਤੇ ਚਲੋ ਬਾਈ ਤੁਹਾਨੂੰ ਇਹ ਚੀਜ਼ ਦਿਖਾਉਣੇ ਆ ਤੇ ਚੱਲਦੇ ਆ ਤੇ ਆ ਜਾਓ।
ਹੋਰ ਹੋਰ ਜੀ ਜਾਪਨ ਕਾ ਕੇ ਨਾਮ, ਜਿਵ ਲੇਖਾ ਲਿਖ ਜਾਣੇ ਕੋਏ। ਕੀਤਾ ਤਾਣ ਸੁਆਲਿਓ ਰੂਪ, ਕੀਤਾ ਵਸਾਵੇ ਕੋ ਕਵਾਓ। ਕੁਦਰਤ ਕਵਣ ਕਹਾ ਵਿਚਾਰ।
ਤੇ ਹਾਂਜੀ ਵੀਰੋ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਲੱਗਦਾ ਹੋਊਗਾ ਵੀ ਅੱਜ ਪੂਰਨਮਾਸੀ ਆ, ਇਸ ਕਰਕੇ ਵੀਰੋ ਅੱਜ ਇੰਨੀ ਜ਼ਿਆਦਾ ਸੰਗਤ ਆਈ ਆ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ 'ਚ ਪੂਰਨਮਾਸੀ ਨਹੀਂ ਹੈਗੀ, ਇਹ ਵੀਰੋ ਚੁਪਹਿਰਾ ਸਾਹਿਬ ਜੀ ਦੇ ਪਾਠ ਹੋ ਰਹੇ ਨੇ। ਕਿਵੇਂ ਤੁਸੀਂ ਜਾਣਦੇ ਹੋ, ਅੰਮ੍ਰਿਤਸਰ ਵਿੱਚ ਬਾਬਾ ਦੀਪ ਸਿੰਘ ਜੀ ਦੇ ਹਰੇਕ ਐਤਵਾਰ ਨੂੰ ਚੁਪਹਿਰਾ ਸਾਹਿਬ ਜੀ ਦਾ ਪਾਠ ਹੁੰਦੇ ਨੇਗੇ, ਉਵੇਂ ਵੀਰੋ ਆਪਣੇ ਨੇੜੇ ਟਾਹਲੀਆਂ ਸਾਹਿਬ ਵਿੱਚ ਵੀਰੋ ਇਹ ਪਾਠ ਸ਼ੁਰੂ ਕਰ ਦਿੱਤੇ ਗਏ ਨੇਗੇ। ਤੇ ਬਾਈ ਕਿਵੇਂ ਕਿਹੜੀ ਸੰਗਤ ਨਹੀਂ ਇੰਨੀ ਦੂਰ ਜਾ ਸਕਦੀ, ਉਹ ਵੀਰੋ ਟਾਹਲੀਆਂ ਸਾਹਿਬ 'ਚ ਆਪਦੀ ਹਾਜ਼ਰੀ ਚੁਪਹਿਰਾ ਸਾਹਿਬ ਦੀ ਭਰ ਸਕਦਾ ਵਾ। ਤੇ ਤੁਹਾਨੂੰ ਵੀ ਟਾਈਮਿੰਗ ਦੱਸ ਦਿੰਦੇ ਆ, ਇਹ ਹੈਗਾ ਵੀ ਦਸ ਵਜੇ ਤੋਂ ਲੈ ਕੇ ਤੇ ਦੋ ਵਜੇ ਤੱਕ ਵੀਰੋ ਹੁੰਦਾ ਇਹ ਪਾਠ। ਤੇ ਦਿਨ ਹੈਗਾ ਬੁੱਧਵਾਰ, ਤੇ ਵੀ ਹਰੇਕ ਬੁੱਧਵਾਰ ਨੂੰ ਹੁੰਦੇ ਆ। ਤੇ ਬਈ ਵੱਧ ਤੋਂ ਵੱਧ ਹਾਜ਼ਰੀ ਭਰੋ। ਤੇ ਚਲੋ ਬਈ ਬਾਕੀ ਤੁਹਾਨੂੰ ਸੰਗਤ ਦਿਖਾਉਣੇ ਆ ਬਾਈ ਇਹ ਪਾਠ ਕਰਦੀ। ਤੇ ਚਲੋ ਫਿਰ ਆਜੋ। ਤੇ ਹਾਂਜੀ ਵੀਰੋ, ਤੁਹਾਨੂੰ ਕੋਈ ਦੱਸਣਾ ਰਹਿ ਗਿਆ ਸੀਗਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜੋ ਕਿ ਵੀਰੋ ਕਰੀ ਬਾਕੀ ਸੰਗਤ ਆ ਅਤੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਸਕਦੀਆਂ ਨਹੀਂ ਆ। ਤੇ ਚਲੋ ਬਾਈ ਤੁਹਾਨੂੰ ਬਾਕੀ ਸੰਗਤ ਦਿਖਾਉਣੇ ਆ ਪਾਠ ਕਰਦੇ।
ਕੀਤਾ ਤਾਣ ਸੁਆਲਿਓ ਰੂਪ, ਕੀਤਾ ਵਸਾਵੇ ਕੋ ਕਵਾਓ। ਕੁਦਰਤ ਕਵਣ ਕਹਾ ਵਿਚਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਸਾਈ ਭਲੀ ਕਾਰ। ਸੰਤ ਨਾਮ ਸੰਗ ਨਾਮ ਸੰਤ ਜਿਤ ਭਾਰ ਹੋਏ। ਆਪਣੀ ਗਿਆਨ ਕੀ ਗੁਣ ਗਾਵਾ, ਬੋਲ ਗੁਣ ਬੁੱਧਵਾਨ।
ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆਪੇ ਕਰਨ ਕਰਾਵਨ ਜੋਗ, ਭਾਵੈ ਸੋਈ ਹੋਗ, ਅਸਰ ਆਪ ਹੋਏ ਅਨੰਤ ਤਰੰਗ।
ਤੇ ਹਾਂਜੀ ਜੀ, ਬਾਕੀ ਜਿਹੜੇ ਸੇਵਾਦਾਰ ਨੇਗੇ ਉਹ ਲੰਗਰ ਦੀ ਤਿਆਰੀ ਕਰ ਰਹੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ ਜੀ, ਚੁਪਹਿਰਾ ਸਾਹਿਬ ਜੀ ਦਾ ਪਾਠ ਹੋ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ ਸਾਰੀ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕ ਜਾ ਰਹੀ ਆ।
ਸੰਗਤ ਹੁਣ ਪੰਜ ਵਾਰੀ ਪਾਠ ਹੋ ਗਿਆ ਬਈ, ਹੁਣ ਸੁਖਮਨੀ ਸਾਹਿਬ ਦਾ ਸ਼ੁਰੂ ਹੋ ਜੂਗਾ ਉਹਦੇ ਬ੍ਰੇਕ ਦੇ ਕੇ।
ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੰਗਤ ਆਈ ਹੋਈ ਸੀਗੀ ਪਾਠ ਕਰਨ, ਤੇ ਉਹ ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਰਹੀ ਆ।
ਭਾਈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗਿਆ, ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਵੀਡੀਓ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।